ਹੁਣ ਕਣਕ ਹੈ, ਉਹ ਇੱਥੇ ਚੌਵੀ ਸੌ ਰੁਪਇਆ ਕੁਇੰਟਲ ਵਿਕ ਰਹੀ ਹੈ। ਕਸੂਰ ਚਲੇ ਜਾਈਏ ਤਾਂ ਉੱਥੇ ਇਹਦਾ ਮੁੱਲ ਹੈ ਚੌਂਤੀ ਸੌ ਰੁਪਇਆ। ਵੀਹ ਪੱਚੀ ਸਾਲ ਪਹਿਲਾਂ ਹੁਸੈਨੀਵਾਲੇ ਦਾ ਬਾਰਡਰ ਬਾਰਡਰ ਖੁੱਲ੍ਹਦਾ ਸੀਗਾ, ਬਾਰਡਰ ਖੁੱਲ੍ਹਦਾ ਸੀਗਾ। ਅਸੀਂ ਤਿੰਨ ਤਰੀਕ ਨੂੰ ਬਾਰਡਰ ਦੇ ਉੱਤੇ ਮੁਜ਼ਾਹਰਾ ਜਿੰਨਾ ਚਿਰ ਆਪਾਂ ਬਾਰਡਰ ਨਹੀਂ ਖੁਲ੍ਹਾਉਂਦੇ, ਉਨਾ ਚਿਰ ਸਾਡੇ ਵਿੱਚ ਹਰਿਆਵਲ ਤੇ ਖੁਸ਼ਹਾਲੀ ਨਹੀਂ ਆ ਸਕਦੀ ਹੈ। ਅਸੀਂ ਤਿੰਨ ਤਰੀਕ ਨੂੰ ਬਾਰਡਰ ਦੇ ਉੱਤੇ ਮੁਜ਼ਾਹਰਾ ਤੇ ਇੱਥੇ ਬਹੁਤ ਜ਼ਿਆਦਾ ਲੋਕਾਂ ਦੇ ਕੋਲੇ ਪੈਸਾ ਵੀ ਆਇਆ, ਕਮਾਈ ਵੀ ਹੋਈ, ਪਰ ਇਹ ਜਿਹੜਾ ਬਾਰਡਰ ਬੰਦ ਕਰ ਦਿੱਤਾ, ਇਹਦੇ ਨਾਲ ਨੁਕਸਾਨ ਬਹੁਤ ਹੋਇਆ ਜ਼ਿਮੀਂਦਾਰਾਂ ਦਾ, ਖੇਤ ਮਜ਼ਦੂਰਾਂ ਦਾ, ਆੜ੍ਹਤੀਆਂ ਦਾ, ਦੁਕਾਨਦਾਰਾਂ ਦਾ, ਕਿ ਇਹ ਸਾਡੀ ਜਿਹੜੀ ਪੰਜਾਬ ਦੀ ਇਕੋਨਮੀ ਹੈ ਉਹਦੀ ਦੁਰਦਸ਼ਾ ਹੋਈ ਪਈ ਹੈ ਕਿ ਸਾਡੇ ਕੋਲੇ ਕੋਈ ਪੈਸਾ ਨਹੀਂ ਹੈਗਾ। ਕਰਨਾ ਚਾਹੁੰਦੇ ਹਾਂ ਕਿ ਹੁਸੈਨੀਵਾਲੇ ਦਾ ਬਾਰਡਰ ਖੁੱਲ੍ਹ ਜੇ, ਕਿਉਂ ਕਰਕੇ ਪੁਰਾਣੇ ਵੀਹ ਪੱਚੀ ਸਾਲ ਪਹਿਲਾਂ ਇੱਥੇ ਬਾਰਡਰ ਖੁੱਲ੍ਹਦਾ ਸੀਗਾ। ਹੁਣ ਕਣਕ ਹੈ ਜਿਹੜੀ, ਉਹ ਇੱਥੇ ਚੌਵੀ ਸੌ ਰੁਪਇਆ ਕੁਇੰਟਲ ਵਿਕ ਰਹੀ ਹੈ ਤੇ ਜੇ ਪਾਰ ਅਸੀਂ ਕਸੂਰ ਚਲੇ ਜਾਈਏ ਤਾਂ ਉੱਥੇ ਇਹਦਾ ਮੁੱਲ ਹੈ ਚੌਂਤੀ ਸੌ ਰੁਪਇਆ ਕੁਇੰਟਲ। ਹੁਣ ਚੌਂਤੀ ਸੌ ਰੁਪਇਆ ਮੈਂ ਕਹਿ ਰਿਹਾ ਕਿ ਇੰਡੀਆ ਰੁਪਈ ਦੇ ਦੇ ਬਰਾਬਰ ਦਾ ਹੈਗਾ। ਬੇਸ਼ੱਕ ਉਹਨਾਂ ਦੀ ਕਰੰਸੀ ਕਮਜ਼ੋਰ ਹੈ, ਪਰ ਚੌਂਤੀ ਸੌ ਰੁਪਇਆ ਜਦੋਂ ਮੈਂ ਕਹਿ ਰਿਹਾ ਉਹ ਇੰਡੀਅਨ ਰੁਪਈ ਦੇ ਮੁਤਾਬਕ ਹੈਗਾ। ਹੁਣ ਇੱਥੇ ਹੁਣ ਗੋਦਾਮਾਂ ਦੇ ਵਿੱਚ ਜਾਊਗੀ ਕਣਕ, ਗੋਦਾਮਾਂ ਦੇ ਵਿੱਚ ਇਹ ਖਰਾਬ ਹੋਊਗੀ, ਸੁਸਰੀ ਲੱਗੂਗੀ, ਚੂਹੇ ਖਾਣਗੇ, ਇਹਦੇ ਉੱਤੇ ਚੋਰੀ ਹੋਊਗੀ, ਹੋਰ ਚੀਜ਼ ਹੋਊਗੀ, ਇਹ ਖਰਾਬ ਹੋਊਗੀ। ਹੁਣ ਜੇ ਇਹੀ ਕਣਕ ਆਪਾਂ ਪਾਰ ਭੇਜ ਦਈਏ ਮੁਸਲਮਾਨ ਦੇਸ਼ਾਂ ਦੇ ਵਿੱਚ, ਅਫਗਾਨਿਸਤਾਨ, ਪਾਕਿਸਤਾਨ, ਜਿੱਥੇ ਕਣਕ ਦੀ ਤੋਟ ਹੈ, ਉੱਥੇ ਇਹਦਾ ਆਟਾ ਬਣੂਗਾ, ਇਹਦਾ ਪੇੜਾ ਬਣੂਗਾ, ਇਹਦੀ ਰੋਟੀ ਬਣੂਗੀ, ਇਹ ਖਾਧੀ ਜਾਊਗੀ ਤੇ ਸਾਡੇ ਕੋਲੇ ਪੈਸਾ ਬਹੁਤ ਜ਼ਿਆਦਾ ਆ ਜਾਊਗਾ, ਜਿਹਦੇ ਨਾਲ ਨੌਕਰੀਆਂ ਵੀ ਬਹੁਤ ਵਧਣਗੀਆਂ। ਮੇਰਾ ਖਿਆਲ ਹੈ ਕਿ ਇੱਕ ਪਰਸੈਂਟ ਜੀ ਡੀ ਪੀ ਇਹਦੇ ਨਾਲ ਇੰਡੀਆ ਦੀ ਵਧੂਗੀ ਜੇ ਇਹ ਬਾਰਡਰ ਖੋਲ੍ਹ ਦੇਣ, ਤੇ ਜੀ ਡੀ ਪੀ ਵਧਣ ਦੇ ਨਾਲ ਸੱਤਰ ਹਜ਼ਾਰ ਨੌਕਰੀਆਂ ਪੰਜਾਬ ਦੇ ਵਿੱਚ ਹੋ ਜਾਣਗੀਆਂ। ਜਿਹੜਾ ਇਹ ਪਾਕਿਸਤਾਨ ਤੋਂ ਅਸਲਾ ਆਉਂਦਾ ਹੈ ਜਾਂ ਇਹ ਆ ਚਿੱਟਾ ਆਉਂਦਾ ਹੈ, ਡਰੱਗਸ ਆਉਂਦੀਆਂ, ਇਹ ਜਿਹੜੇ ਨੌਜਵਾਨ ਮੁੰਡੇ ਹੈ ਜਿਨ੍ਹਾਂ ਦੇ ਕੋਲੇ ਕੋਈ ਨੌਕਰੀ ਸਾਧਨ ਨਹੀਂ ਹੈ, ਇਹ ਉਹਦੇ ਵਿੱਚ ਲੱਗੇ ਹੋਏ ਹੈ। ਉਹਦੇ ਵਿੱਚੋਂ ਬਾਹਰ ਕੱਢਣ ਦੇ ਲਈ ਇਹਨਾਂ ਨੂੰ ਰੋਜੀ ਚਾਹੀਦੀ ਹੈ, ਜਿਹੜੀ ਮੋਦੀ ਸਾਹਿਬ ਨੇ ਪਹਿਲਾਂ ਜਦੋਂ ਪ੍ਰਾਈਮ ਮਿਨਿਸਟਰ ਬਣੇ ਸੀਗੇ ਉਹਨਾਂ ਨੇ ਵੀ ਕਿਹਾ ਸੀਗਾ ਕਿ ਰੋਜੀ ਦੇਵਾਂਗੇ ਬਹੁਤ ਤਕੜੇ ਤੌਰ ਦੇ ਉੱਤੇ। ਭਗਵੰਤ ਸਿੰਘ ਮਾਨ ਤੇ ਆਮ ਪਾਰਟੀ ਨੇ ਵੀ ਕਿਹਾ, ਪਰ ਨੌਕਰੀਆਂ ਬਿਲਕੁਲ ਇਹ ਬੇਰੁਜ਼ਗਾਰੀ ਬਹੁਤ ਜ਼ਿਆਦਾ ਹੈਗੀ ਹੈ। ਸੋ ਅਸੀਂ ਖੋਲ੍ਹਣਾ ਚਾਹੁੰਦੇ ਹਾਂ ਕਿ ਬਾਰਡਰ, ਪਰ ਜਿਹੜਾ ਵਾਕਿਆ ਪਹਿਲਗਾਮ 'ਚ ਹੋਇਆ ਸ਼ਾਇਦ ਇਹ ਹੁਸੈਨੀ ਵਾਲੇ ਸਾਨੂੰ ਨਾ ਪਹੁੰਚਣ ਦੇਣ, ਪਰ ਫਿਰ ਅਸੀਂ ਤਿੰਨ ਤਰੀਕ ਨੂੰ ਇੱਥੇ ਚੰਗੀ ਜਗ੍ਹਾ ਤੇ ਸੈਮੀਨਾਰ ਇਹਦੇ ਉੱਤੇ ਕਰਾਂਗੇ, ਜਿੱਥੇ ਅਸੀਂ ਦੱਸਾਂਗੇ ਕਿ ਇਹ ਬਾਰਡਰ ਖੋਲ੍ਹਣਾ ਬਹੁਤ ਜ਼ਰੂਰੀ ਹੈ ਕਿ ਸਾਡਾ ਜਿਹੜਾ ਜ਼ਿਮੀਂਦਾਰ ਹੈ ਉਹ ਦਿੱਲੀ ਦੇ ਉੱਤੇ ਦਾਅਵੇ ਮਾਰਦਾ ਹੈ ਤੇ ਉੱਥੇ ਕਹਿੰਦਾ ਕਿ ਜਿਹੜੇ ਕਿਸਾਨ ਖੁਦਕਸ਼ੀ ਕਰ ਗਏ ਆ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ, ਐਮ ਐਸ ਪੀ ਹੋਰ ਵੱਧ ਜਾਏ। ਇਹ ਜੇ ਬਾਰਡਰ ਖੁੱਲ੍ਹ ਜੇ ਉਹ ਸਾਰੀਆਂ ਚੀਜ਼ਾਂ ਇਹਦੇ ਵਿੱਚ ਹੀ ਆ ਜਾਂਦੀਆਂ ਕਿ ਇਹ ਖੱਟੀ ਇੰਨੀ ਹੋਣੀ ਹੈ। ਆਪਣੇ ਦੋ ਕਿੱਤੇ ਹੈ, ਤਿੰਨ ਕਿੱਤੇ ਹੈ, ਇੱਕ ਤਾਂ ਆਪਾਂ ਟਰੇਡ ਕਰਦੇ ਹਾਂ, ਵਪਾਰ ਕਰਦੇ ਹਾਂ, ਇੱਕ ਆਪਣੇ ਕੋਲੇ ਟਰਾਂਸਪੋਰਟ ਹੈ, ਇੱਕ ਆਪਣੇ ਕੋਲੇ ਖੇਤੀਬਾੜੀ ਹੈ, ਇੱਕ ਸਾਡੇ ਕੋਲੇ ਖੇਤ ਮਜ਼ਦੂਰੀ ਹੈ। ਇਹ ਸਾਰੀਆਂ ਚੀਜ਼ਾਂ ਪੂਰੀਆਂ ਹੋ ਜਾਣਗੀਆਂ ਜੇ ਆਪਣੇ ਇਹ ਬਾਰਡਰ ਖੁੱਲ੍ਹ ਜਾਣ ਤੇ ਸਾਡੀਆਂ ਜਿੰਸਾਂ ਬਾਹਰ ਦੇ ਮੁਲਕਾਂ ਦੇ ਵਿੱਚ ਜਾਣ ਲੱਗ ਪੈਣ। ਸੋ ਇਸ ਕਰਕੇ ਅਸੀਂ ਤਿੰਨ ਤਰੀਕ ਨੂੰ ਇੱਥੇ ਰੱਖਿਆ ਕਿ ਅਸੀਂ ਇੱਥੇ ਇੱਕ ਮੁਜ਼ਾਹਰਾ ਕਰਨਾ ਚਾਹੁੰਦੇ ਹਾਂ ਜਿਹਦੇ ਨਾਲ ਪਾਕਿਸਤਾਨ ਦੇ ਨਾਲ ਬਾਰਡਰ ਖੋਲ੍ਹੇ, ਤੇ ਜਦੋਂ ਝੋਨੇ ਦਾ ਟਾਈਮ ਆਊਗਾ ਫਿਰ ਅਸੀਂ ਸੁਲੇਮਾਨ ਕੇ ਜਿਹੜਾ ਬਾਰਡਰ ਹੈ ਉੱਥੇ ਵੀ ਇੱਕ ਮੁਜ਼ਾਹਰਾ ਕਰਾਂਗੇ ਕਿ ਜ਼ੋਰ ਪਾਵਾਂਗੇ ਕਿ ਇਹ ਬਾਰਡਰ ਖੁੱਲ੍ਹੇ। ਹੁਣ ਤਾਂ ਮੇਰਾ ਮਤਲਬ ਹੈ ਜਿੰਨਾ ਚਿਰ ਆਪਾਂ ਬਾਰਡਰ ਨਹੀਂ ਖੁਲ੍ਹਾਉਂਦੇ ਉਨਾ ਚਿਰ ਸਾਡੇ ਵਿੱਚ ਹਰਿਆਵਲ ਤੇ ਖੁਸ਼ਹਾਲੀ ਨਹੀਂ ਆ ਸਕਦੀ ਹੈ।